ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਬੇਨਤੀ ਆ ਸਾਰੇ ਗੜ੍ਹਦੀਵਾਲਾ ਦੇ ਇਲਾਕੇ ਦੇ ਅਤੇ ਸ਼ਹਿਰ ਨਿਵਾਸੀਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਜਰੂਰ ਸੁਣਿਓ, ਦੋ ਮਿੰਟ ਦਾ ਸਮਾਂ ਕੱਢ ਕੇ ਵੀਡੀਓ ਜਰੂਰ ਸੁਣਿਓ ਤੇ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰਿਓ। ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ ਵੀਡੀਓ ਜਰੂਰ ਪਹੁੰਚਣੀ ਚਾਹੀਦੀ ਆ। ਸਾਡੇ ਇਲਾਕੇ ਦੇ ਵਿੱਚ, ਗੜ੍ਹਦੀਵਾਲਾ ਦੇ ਲਾਗੇ ਪਿੰਡਾਂ ਦੇ ਵਿੱਚ ਬਹੁਤ ਹੀ ਕੈਂਸਰ ਦੇ ਜਿਹੜੀਆਂ ਮਰੀਜ਼ ਅੱਗੇ ਆ ਰਹੇ ਸੀ ਤੇ ਆਪਾਂ ਇਸ ਨੂੰ ਮੱਦੇਨਜ਼ਰ ਦੇਖਦੇ ਵੀ ਇੰਨੀ ਗੰਭੀਰ ਬਿਮਾਰੀ, ਨਾ ਮੁਰਾਦ ਬਿਮਾਰੀ ਜਦੋਂ ਲਾਸਟ ਸਟੇਜ ਤੇ ਆ ਜਾਂਦੀ ਆ, ਫੇਰ ਹੀ ਕਿਉਂ ਪਤਾ ਲੱਗਦਾ? ਅਸੀਂ ਸਾਡੀਆਂ ਮਾਵਾਂ ਭੈਣਾਂ ਉਦੋਂ ਪਹਿਲੀ ਸਟੇਜ ਤੇ ਕਿਉਂ ਨਹੀਂ ਪਤਾ ਲੱਗਦਾ ਸੀ? ਕਿਉਂ ਕਿਉਂ ਉਸ ਚੀਜ਼ ਤੋਂ ਖੁੰਝ ਜਾਂਦੇ ਆ? ਜਦੋਂ ਅਸੀਂ ਲਾਸਟ ਸਟੇਜਾਂ ਤੇ ਜਦੋਂ ਆ ਜਾਂਦਾ, ਫੇਰ ਹੀ ਕਿਉਂ ਪਤਾ ਲੱਗਦਾ? ਇਸ ਨੂੰ ਮੱਦੇਨਜ਼ਰ ਦੇਖਦੇ ਹੋਏ ਆਪਾਂ ਸਾਰੀ ਸਲਾਹ ਕਰਕੇ ਇੱਕ ਪੰਦਰਾਂ ਤਰੀਕ ਨੂੰ ਇੱਕ ਕੈਂਪ ਲਾਇਆ ਜਾ ਰਿਹਾ ਹੈ। ਗੜ੍ਹਦੀਵਾਲਾ ਸੰਸਥਾ ਦੇ ਜਿਹੜਾ ਨਵਾਂ ਬਣਿਆ ਦਫ਼ਤਰ ਆ, ਉਹਦੇ ਵਿੱਚ ਕੈਂਪ ਲਾਇਆ ਜਾ ਰਿਹਾ, ਮਾਸਟਰ ਗੁਰਿੰਦਰਜੀਤ ਸਿੰਘ ਹੁਣਾਂ ਦੀ ਯਾਦ ਦੇ ਵਿੱਚ ਜੋ ਦਫ਼ਤਰ ਬਣਾਇਆ ਗਿਆ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਸਾਰੀ ਸੰਗਤ ਨੂੰ, ਤੁਸੀਂ ਇੱਕ ਸੇਵਾ ਕਰ ਸਕਦੇ ਆ, ਜਿਹੜੇ ਪਿੰਡਾਂ ਦੇ ਮੋਹਤਬਰ, ਕੋਈ ਸੁਸਾਇਟੀਆਂ ਵਾਲੇ ਵੀਰ ਆ, ਉਹ ਸੇਵਾ ਕਰ ਸਕਦੇ। ਕਿੱਦਾਂ ਕਰ ਸਕਦੇ? ਤੁਸੀਂ ਪਿੰਡਾਂ ਦੇ ਵਿੱਚ ਲੋੜਵੰਦ ਔਰਤਾਂ ਜਿਹੜੇ ਵਿਚਾਰੇ ਇੱਥੇ ਪਹੁੰਚ ਨਹੀਂ ਸਕਦੇ, ਜਿਹੜੇ ਤਾਂ ਪਹੁੰਚ ਸਕਦੇ ਆ ਉਹ ਜ਼ਰੂਰ ਇਸ ਕੈਂਪ ਦੇ ਵਿੱਚ ਹਿੱਸਾ ਲਓ, ਤੇ ਜਿਹੜੇ ਨਹੀਂ ਪਹੁੰਚ ਸਕਦੇ ਤੁਸੀਂ ਪਿੰਡਾਂ ਦੇ ਵਿੱਚ ਆਪਣਾ ਸਾਧਨ ਤੇ, ਕੋਈ ਕੋਈ ਟਰਾਲੀ ਟਰੈਕਟਰ ਤੇ, ਕੋਈ ਗੱਡੀ ਦੇ ਵਿੱਚ, ਕੋਈ ਮੋਟਰਸਾਈਕਲ ਤੇ, ਤੁਸੀਂ ਵੱਧ ਤੋਂ ਵੱਧ ਇੱਥੇ ਸੰਗਤ ਲੈ ਕੇ ਪਹੁੰਚੋ, ਔਰਤਾਂ ਨੂੰ ਲੈ ਕੇ ਪਹੁੰਚੋ, ਕਿਉਂਕਿ ਬਹੁਤ ਜ਼ਿਆਦਾ ਕੇਸ ਆ ਰਹੇ, ਔਰਤਾਂ ਦੀ ਛਾਤੀ ਦੇ ਕੇਸ ਆ ਰਹੇ, ਬੱਚੇਦਾਨੀ ਦੇ ਜ਼ਿਆਦਾ ਕੇਸ ਆ ਰਹੇ ਆ ਤੇ ਬੰਦਿਆਂ ਦੀਆਂ ਗਦੂਤਾਂ ਦੇ ਕੇਸ ਆ ਰਹੇ ਆ, ਜਿਹੜਾ ਜ਼ਿਆਦਾਤਰ ਕੈਂਸਰ ਦੇ ਜਿਹੜੇ ਮਰੀਜ਼ ਉਹ ਆ ਰਹੇ ਆ। ਤੇ ਸਾਰੇ ਸਰੀਰ ਦੇ ਚੈੱਕਅਪ ਕੀਤਾ ਜਾਊਗਾ, ਅੱਖਾਂ ਦਾ ਕੈਂਪ ਲਾਇਆ ਜਾਊਗਾ, ਜਿਹਦੇ ਵਿੱਚ ਫ੍ਰੀ ਐਨਕਾਂ ਵੀ ਦਿੱਤੀਆਂ ਜਾਣਗੀਆਂ। ਮੇਰੀ ਬੇਨਤੀ ਹੈ ਇੰਨੀ ਵੱਧ ਚੜ੍ਹ ਕੇ ਸਾਰੀ ਸੰਗਤ ਨੂੰ ਇਸ ਕੈਂਪ ਨੂੰ ਜ਼ਰੂਰ ਪਹੁੰਚੋ। ਕੋਈ ਜ਼ੋਰ ਨਹੀਂ ਲੱਗਦਾ, ਕੋਈ ਤੁਹਾਡੇ ਕੋਲ ਪੈਸਾ ਨਹੀਂ ਲਿਆ ਜਾਊਗਾ। ਆਪਾਂ ਕਿਉਂ ਔਰਤਾਂ ਕਿਸੇ ਦੀ ਜਾਨ ਤੁਸੀਂ ਇਸ ਕੈਂਪ ਦੇ ਵਿੱਚ ਲਿਆਉਂਗੇ? ਕਿਸੇ ਦੀ ਪਹਿਲਾਂ ਜਾਂਚ, ਅਸੀਂ ਕਿਉਂ ਡਰਦੇ ਹਾਂ? ਪਹਿਲੀ ਗੱਲ ਤਾਂ ਅਸੀਂ ਡਰਦੇ ਹਾਂ ਉਸ ਬਿਮਾਰੀ ਦਾ ਨਾਂ ਲੈਣ ਤੋਂ ਵੀ ਕਿਤੇ ਸਾਨੂੰ ਨਿਕਲ ਨਾ ਜਾਵੇ, ਤੇ ਜੇ ਅਸੀਂ ਉਹਦੀ ਜਾਂਚ ਕਰਾਂਗੇ, ਕੋਈ ਮੁੱਢਲੀ ਸ਼ੁਰੂਆਤੀ ਦੌਰ ਦੇ ਵਿੱਚ ਉਹ ਬਿਮਾਰੀ ਫੜੀ ਜਾਊਗੀ ਤਾਂ ਉਹਦਾ ਇਲਾਜ ਵੀ ਬਹੁਤ ਇਲਾਜ ਵੀ ਹੈਗਾ। ਜਦੋਂ ਆਪਾਂ ਲਾਸਟ ਸਟੇਜ ਤੇ ਚੱਲ ਜਾਂਦੀ ਆ, ਉਦੋਂ ਸਾਡਾ ਪੈਸਾ ਵੀ ਲੱਗ ਜਾਂਦਾ ਤੇ ਸਾਡਾ ਉਦੋਂ ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਹੁੰਦਾ। ਮੇਰੀ ਬੇਨਤੀ ਆ ਸਾਰੀ ਸੰਗਤ ਨੂੰ, ਆਪਾਂ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਹਰੇਕ ਦੇ ਮੋਬਾਈਲ ਤੱਕ ਪਹੁੰਚਾਓ। ਸਾਰੇ ਇਸ ਪੰਦਰਾਂ ਤਰੀਕ ਨੂੰ ਸਵੇਰੇ ਦਸ ਵਜੇ ਸ਼ੁਰੂਆਤ ਕੀਤੀ ਜਾਊਗੀ ਕੈਂਪ ਦੀ, ਸ਼ਾਮ ਚਾਰ ਵਜੇ ਤੱਕ ਇਹ ਕੈਂਪ ਚੱਲੂਗਾ, ਜਿਹਦੇ ਵਿੱਚ ਔਰਤਾਂ ਦੇ, ਬੰਦਿਆਂ ਦੇ ਸਾਰੇ ਟੈਸਟ ਸਰੀਰ ਦੇ ਕੀਤੇ ਜਾਣਗੇ, ਜਿਹਦੇ ਵਿੱਚ ਵਰਲਡ ਕੇਅਰ ਸੈਂਟਰ ਅਤੇ ਵਰਧਮਾਨ ਸੁਸਾਇਟੀ ਵੱਲੋਂ ਇਹ ਕੈਂਪ ਜਿਹੜਾ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲਾਇਆ ਜਾ ਰਿਹਾ ਹੈ।
ਤੇ ਹੁਣ ਤੁਸੀਂ, ਮੈਂ ਪਹਿਲਾਂ ਵੀ ਦੱਸ ਚੁੱਕਾ, ਇੱਕ ਸੇਵਾ ਕਰਨੀ ਆ ਤੁਸੀਂ ਪਿੰਡਾਂ ਦੇ ਵਿੱਚ ਜਿਹੜੇ ਮੋਹਤਬਾਰ ਆ, ਕੁਝ ਵੱਧ ਤੋਂ ਵੱਧ ਔਰਤਾਂ ਨੂੰ, ਬੰਦਿਆਂ ਨੂੰ ਅਵੇਅਰ ਅਵੇਅਰ ਕਰਕੇ ਲੈ ਕੇ ਆਓ। ਇੱਕ ਅਵੇਅਰਨੈਸ ਕੈਂਪ ਵੀ ਲਾਇਆ ਜਾਊਗਾ, ਜੇ ਕੋਈ ਟੈਸਟ ਵੀ ਕਰਾਉਣੇ, ਨਾਲ ਅਵੇਅਰ ਵੀ ਕੀਤਾ ਜਾਊਗਾ ਵੀ ਆਪਾਂ ਕੈਂਸਰ ਤੋਂ ਕਿਵੇਂ ਬਚਿਆ ਜਾ ਸਕਦਾ, ਕੈਂਸਰ ਕਿਵੇਂ ਹੋਊਗੀ, ਉਹਦੇ ਲੱਛਣ ਕੀ ਆ ਕੈਂਸਰ ਦੇ, ਇਹ ਇਹ ਵੀ ਜ਼ਰੂਰ ਇਸ ਕੈਂਪ ਦੇ ਵਿੱਚ ਦੱਸਿਆ ਜਾਊਗਾ। ਮਾਹਰ ਆ ਰਹੇ ਆ ਇਸ ਕੈਂਪ ਦੇ ਵਿੱਚ। ਤੇ ਆਪਾਂ ਬਣਦੀ ਜਿਹੜੀ ਇੱਕ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਆਪਣੇ ਆਪਣੇ ਪਿੰਡਾਂ ਨੂੰ ਬਚਾ ਲਈਏ। ਜੋ ਹਾਲਾਤ ਬਣਦੇ ਜਾ ਰਹੇ ਆ ਸਾਡੇ ਇਲਾਕਿਆਂ ਦੇ ਵਿੱਚ, ਜੋ ਪਾਣੀ ਦੇ ਹਾਲਾਤ ਬਣਦੇ ਜਾ ਰਹੇ ਆ, ਕਿਉਂ ਬਿਮਾਰੀਆਂ, ਕਿਉਂ ਕੈਂਸਰ ਇਹੋ ਜਿਹੀ ਨਾਮੁਰਾਦ ਬਿਮਾਰੀ ਦੇ ਕੇਸ ਕਿਉਂ ਵੱਧਦੇ ਜਾ ਰਹੇ, ਇਹਨੂੰ ਵੀ ਆਪਾਂ ਘੋਖ ਪੜਤਾਲ ਕਰੀਏ, ਇਹਨੂੰ ਵੀ ਆਪਾਂ ਵਿਚਾਰੀਏ। ਮੇਰੀ ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ, ਜ਼ਰੂਰ ਇਸ ਕੈਂਪ ਦਾ ਹਿੱਸਾ ਬਣੋ। ਸਾਡੀ ਸੁਸਾਇਟੀ ਦੇ ਮੈਂਬਰ, Baba Deep Singh Sewa Dal ਦਾ ਸਮੂਹ ਪਰਿਵਾਰ ਖੜਾ ਹੈ, ਤੁਹਾਨੂੰ ਅਪੀਲ ਕਰ ਰਿਹਾ, ਇਸ ਕੈਂਪ ਦੇ ਵਿੱਚ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।